ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਦੋ ਦਿਖਾਵਾਂਗੇ, ਗਰਲੈਂਡੋ ਤੇ ਸਾਹੀਵਾਲ ਤੇ ਜਰਸੀ ਦੀ ਕ੍ਰਾਸ, ਇੱਕ ਤਾਜੀ ਸੂਈ ਸਵਾਈ, ਤਿੰਨ ਗੱਭਣਾ। ਡਿਟੇਲ ਵੀਰ ਤੋਂ ਪੁੱਛਦੇ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਚਲੋ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਸੁਖਚੈਨ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ।
ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਉਨਾਨਵੇਂ ਜੀ।
ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਉਨਾਨਵੇਂ।
ਹਾਂਜੀ ਬਾਈ ਜੀ।
ਅੱਜ ਆਪਾਂ ਦਿਖਾਵਾਂਗੇ ਚਾਰ ਗੱਭਣਾ ਵਹਿੜਾਂ ਹਨਾ, ਆ ਇੱਕ ਸੂਈ ਵੀ, ਤਿੰਨ ਗੱਭਣਾ।
ਹਾਂਜੀ ਵੀਰੇ, ਤਿੰਨ ਗੱਭਣਾ ਬਾਈ ਜੀ, ਇੱਕ ਸੂਈ ਵੀ ਆ।
ਠੀਕ ਹੈ,
ਹੁਣੀ ਸੂਈ ਆ ਵੀਰੇ, ਪੰਦਰਾਂ ਕੁ ਮਿੰਟ ਹੋ ਗਏ।
ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖੀ ਜਾਂਦੇ ਆ,
ਹਾਂਜੀ, ਇਹ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਹੈ ਜੀ।
ਦੋ ਭਾਂਤਾ ਮੇਲ ਆ ਗਿਆ।
ਹਾਂਜੀ ਬਾਈ ਜੀ।
ਠੀਕ ਹੈ, ਤੇ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਕਿੰਨੇ ਦਿਨ ਕੱਢ ਜੂ ਅਜੇ ਜੀ?
ਇਹ ਲੈ ਜੂ ਬਾਈ ਹਫਤਾ ਕੁ ਜੀ।
ਇੱਕ ਹਫਤਾ ਸੂਣ ਚ ਬਾਕੀ।
ਹਾਂਜੀ।
ਕਿੰਨਾ ਕੁ ਦੁੱਧ ਦੱਸਿਆ ਮਾਲਕ ਨੇ ਉੱਪਰੋਂ?
ਦੁੱਧ ਵੀਰੇ ਇਹਦਾ ਮਾਲਕਾਂ ਨੇ ਆਪਾਂ ਨੂੰ ਅਠਾਰਾਂ ਉੱਨੀ ਕਿਲੋ ਦਿੱਤਾ ਹੋਇਆ ਦੱਸਿਆ, ਗਰੀਬ ਘਰੋਂ ਹੀ ਲਈ ਸੀ ਜਮਾ।
ਠੀਕ ਹੈ,
ਤੇ ਜੇ ਆਪਾਂ ਮੰਨ ਲਾ ਆਪਣੇ ਕੋਲੇ ਹੁੰਦੀ, ਆਪਾਂ ਬਾਈ ਤੇਈ ਕਿਲੋ ਪਹਿਲਾਂ ਥੱਲੇ ਨੂੰ ਕੱਢ ਲੈਂਦੇ ਥੱਲੋਂ।
ਠੀਕ ਹੈ।
ਹਾਂਜੀ,
ਐਤਕੀ ਅੰਦਾਜ਼ਾ ਲਾਈਏ ਵੀ ਕਿੰਨੇ ਚੱਲੂਗਾ?
ਵੀਹ ਪਲੱਸ ਦੇਊ ਵੀਰੇ, ਬਾਈ ਦੇ ਦੇ, ਤੇਈ ਦੇ ਵਿੱਚ, ਚੌਵੀ ਦੇ ਵਿੱਚ।
ਠੀਕ ਹੈ, ਤੇ
ਹਾਂਜੀ, ਥਣ ਤੁਹਾਨੂੰ ਗੁੱਲੇ ਵਾਲਾ ਲੱਗਿਆ, ਮੋਟਾ ਮੁੱਠੀ ਵਾਲਾ ਵੀਰੇ, ਤੇ ਠੰਡੀ ਸੀਲਾ ਤੋੜ ਦੇ ਬਈ।
ਤੋਰੀ ਵਾਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਮੂੰਹ ਜਮਾ ਜਰਸੀ ਵਾਲਾ ਤੇ ਥਣ ਦੇਖੋ ਜਮਾ ਕਿਆ ਪਤਾ ਸਾਹੀਵਾਲ ਗੁੱਲੇ ਵਾਲਾ ਥਣ ਆ, ਮੋਟਾ ਸਾਫ ਸੁਥਰਾ। ਤੇ ਐਤਕੀ ਕਿੰਨਾ ਦੁੱਧ ਦਾ ਅੰਦਾਜ਼ਾ ਲਾ ਲਿਆ ਵਾਲਾ?
ਬਾਈ ਤੇਈ ਕਿਲੋ ਦਾ ਵੀਰੇ ਨਾਰਮਲ ਗੱਲ ਹੀ ਆ, ਬਾਕੀ ਦੇਊ ਮੱਝ ਵਰਗਾ ਗਾੜਾ ਵੀਰੇ।
ਠੀਕ ਹੈ। ਸੋ ਆਪਣਾ ਤਾਂ ਜਰਸੀ ਦਾ ਤੇ ਸਾਹੀਵਾਲ ਦਾ ਮੇਲ ਆ, ਦੋਨਾਂ ਪਸ਼ੂਆਂ ਦਾ ਦੁੱਧ ਸੰਘਣਾ ਹੁੰਦਾ ਤੇ ਦੁੱਧ ਦੀ।
ਹਾਂਜੀ, ਬਾਕੀ ਇਹ ਜਿਹਾ ਥਣ ਲੇਵਾ ਵੀਰੇ ਰੋਜ਼ ਨਹੀਂ ਮਿਲਦਾ। ਇੱਕ ਅਗਲਾ ਕਹਿੰਦਾ ਵੀ ਸਾਡੇ ਕੋਲੇ ਜਰਸੀ ਆ ਜਾਂ ਸਾਹੀਵਾਲ ਹਨਾ।
ਠੀਕ ਹੈ,
ਆਪਾਂ ਵੀਡੀਓ ਪਾਈਆਂ ਨੇ, ਪਹਿਲਾਂ ਵੀ ਪਾਈਆਂ ਨੇ, ਵਧੀਆ ਰਿਸਪੌਂਸ ਭਰਾਵਾਂ ਨੇ ਦਿੱਤਾਗਾ।
ਠੀਕ ਹੈ।
ਆਪਣੇ ਕੋਲੇ ਪਹਿਲਾਂ ਵੀ ਇਦਾਂ ਦਾ ਹੀ ਮਾਲ ਸੀ ਵੀਰੇ ਲੇਵੇਦਾਰ ਵੀ। ਇਹ ਜਿਹਾ ਥਣ ਚਾਹੇ ਜਵਾਕ ਚੋਈ ਜਾਣ ਵੀਰੇ, ਇਹਨੂੰ ਕੋਈ ਦਿੱਕਤ ਨਹੀਂ ਆਉਂਦੀ।
ਤੇ ਬਾਕੀ ਕੱਦ ਕਾਠ ਤੇ ਜਿੰਦ ਜਾਨ ਬਹੁਤ ਆ ਹਨਾ।
ਹਾਂਜੀ ਵੀਰੇ, ਬਾਕੀ ਮੂੰਹ ਦੇਖੋ ਵੀਰੇ, ਜਮਾ ਛੋਟਾ ਜਿਹਾ ਮੂੰਹ ਆ ਬੈਠ ਦਾ।
ਤੇ ਰੇਟ ਬਾਜ਼ਾਰ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਬੱਚੇ ਆਪਾਂ ਭਾਵੇਂ ਜਰਸੀ ਦੇ ਲਈ ਚੱਲੀਏ ਤਾਂ ਹਨਾ।
ਹਾਂ ਹਾਂ, ਜਿੰਨੇ ਮਰਜ਼ੀ ਬੱਚੇ ਜਰਸੀ ਦੇ ਲੈ ਲਿਓ ਤੂੰ ਵੀਰੇ।
ਤੇ ਭਾਅ ਯਾਰ ਇਹਨਾਂ ਕੀ ਰਹਿਣਗੇ?
ਭਾ ਫੋਨ ਤੇ ਕਰਾਂਗੇ, ਹੂ ਜਾਇਜ਼ ਵੀਰੇ ਬਿਲਕੁਲ।
ਸੋ ਰੇਟ ਫੋਨ ਤੇ ਹੋਊਗਾ ਹੋਊਗਾ
ਚਮਕ ਦਮਕ, ਲਾਈਟ ਵਜਨ ਪੂਰਾ ਸਾਰਾ ਕੁਝ ਬੈਠ ਤੋਂ ਓਕੇ ਆ ਵੀਰੇ। ਲੈਗ ਸਕੋਰ ਵਗੈਰਾ ਕੋਈ ਟੁੱਟਵਾਂ ਲੇਵਾ ਨਹੀਂ, ਕੁਛ ਨਹੀਂ। ਥਣ ਮੁੱਠੀ ਵਾਲਾ, ਗੁੱਲੇ ਵਾਲਾ ਬਾਈ।
ਸਾਫ ਸੁਥਰੀ, ਬਸ ਕਰਾ ਬੱਚਾ ਤਾਂ ਨਹੀਂ ਦੇ ਰਹਾ ਹਨਾ।
ਹਾਂ, ਬੱਚਾ ਦਾ ਤਾਂ ਜਦੋਂ ਦਾ ਤਾਂ ਮੁੱਲ ਹੀ ਨਹੀਂ ਬਾਈ ਕੋਈ।
ਠੀਕ ਆ, ਅੱਗੇ ਦੋ ਨੰਬਰ ਸਾਹੀਵਾਲ ਦੇਖੀ ਜਾਂਦੇ ਆ।
ਹਾਂਜੀ ਬਾਈ ਜੀ।
ਇਹ ਹੁਣੀ ਸੂਈ ਆ, ਅੱਧਾ ਘੰਟਾ ਹੋ ਗਿਆ ਹਨਾ।
ਹਾਂ, ਅੱਧਾ ਘੰਟਾ ਹੋ ਗਿਆ ਵੀਰੇ ਇਹਨੂੰ ਸੂਈ ਨੂੰ।
ਬੈਠਣਾ ਆਪਾਂ ਦਿੱਤੀ ਨਹੀਂ ਹਾਲੇ, ਜੇਰ ਨਹੀਂ ਪਈ ਹਨਾ।
ਹਾਂ ਬਾਈ, ਹਜੇ ਤਾਂ ਫਿਰ ਅੱਧੇ ਘੰਟੇ ਤੱਕ ਆਣੂ ਬੱਚੇ ਬੱਸਾ ਦੇ ਦਿੱਤਾ ਬਾਈ ਨੇ।
ਬੱਚਾ ਇਹਨੇ ਕੀ ਦੇਤਾ? ਬੱਚਾ ਇਹਨੇ ਦੇਤਾ। ਸੂਆ ਸੂਈ ਆ, ਪਹਿਲਾ ਸੂਆ, ਪਰ ਥਣ ਦੂਜੇ ਸੂਏ ਵਾਲੇ ਚੱਕੀ ਫਿਰਦੇ ਹਨਾ।
ਪਹਿਲਾ ਬਾਈ, ਮੂੰਹੋਂ ਚਾਰ ਦੰਦਾ ਬਾਈ। ਹਾਂ, ਥਣ ਦੂਜੇ ਸੂਈ ਵਾਲਾ ਵੀਰੇ।
ਮਗਰ ਥਣਾਂ ਤੇ ਮਾੜੀ ਜਿਹੀ ਭਾਲ ਰਹਿ ਗਈ ਹਨਾ।
ਹਾਂ ਹਾਂ ਵੀਰੇ,
ਸੋ ਮੂਹਰਲਾ ਥਣ ਦੇਖੋ ਕਿਆ ਬਾਤ ਆ, ਮੋਟਾ ਥਣ ਕੱਢਿਆ।
ਮਗਰਲੇ ਜਿਹੇ ਜਿਹੇ ਮੂਹਰਲੇ ਥਣ ਆ ਵੀਰੇ, ਉਦਾਂ ਦੇ ਤਾਂ ਮਗਰਲੇ ਕਰਨੇ ਨੇ ਬੈਠ ਨੇ ਬਾਈ।
ਠੀਕ ਆ, ਠੰਡੀ ਸੀਲ ਵਾਧੂ ਆ ਹਨਾ।
ਠੰਡੀ ਆਈ ਬਹਿ ਥੱਲੇ ਖੜ ਜਾ
ਸੋ ਧਾਰਾਂ ਆਪੇ ਦੀਆਂ ਮਾਰ ਕੇ ਦਿਖਾਵਾਂਗੇ ਤੇ ਬੈੜ ਦੇਖੋ ਜਮਾ ਕਿਆ ਬਾਤ ਆ, ਬਰਫ਼ ਦੀ ਸਲੀ।
ਇੱਕ ਮਿੰਟ ਵੀਰੇ ਮਾੜਾ ਜਿਹਾ।
ਸੋ ਵੀਰੋ ਠੰਡੀ ਸੀਲ ਦੇਖ ਸਕਦੇ ਹੋ, ਕਿਆ ਬਾਤ ਆ, ਕੋਈ ਅੰਤ ਨਹੀਂ ਠੰਡੀ ਦਾ ਤਾਂ।
ਵੀਰੇ ਲੋਕ ਕਹਿੰਦੇ ਸਾਹੀਵਾਲਾਂ ਗਰਮ ਨਿਕਲਦੀਆਂ ਨੇ ਨਿਕਲਦੀਆਂ ਨੇ ਕੁਆਲਿਟੀ ਵਾਲੀ ਸਾਹੀਵਾਲ ਗਰਮ ਨਹੀਂ ਨਿਕਲਦੀ ਵੀਰੇ।
ਆਪਾਂ ਦੇਖਣ ਲੱਗੇ, ਲੈਣ ਲੱਗੇ ਜ਼ੋਰ ਲਾ ਦਿੰਦੇ ਪੂਰਾ ਹਨਾ।
ਹਾਂਜੀ ਵੀਰੇ, ਜਿਵੇਂ ਮਰਜ਼ੀ ਦੋਨੇ ਪਾਸੇ ਬਹਿ ਕੇ ਚੋਈ ਜਾਓ। ਤੇ ਦੂਜਾ ਨੰਬਰ ਹੋਰ ਆ ਵੀਰੇ, ਨਹੀਂ ਨਾ ਸਾਹੀਵਾਲ ਗਾਂ ਹੁੰਦੀ ਹੈ ਜਾਂ ਮੰਨ ਲਾ ਕ੍ਰੋਸ ਗਾਂ ਹੁੰਦੀ ਹੈ ਨਾ, ਦੋ ਤਿੰਨ ਘੰਟੇ ਤਾਂ ਬੱਚੇ ਨੂੰ ਵੀ ਦੰਦੀਆਂ ਵੜ ਵੜ ਖਾ ਜਾਂਦੀ ਆ, ਉਹ ਵੀ ਕੰਮ ਨਹੀਂ ਵੀਰੇ, ਜਮਾ ਠੰਡੀ ਆ।
ਜਮਾ ਠੰਡੀ ਸੀਲ ਹਨਾ।
ਹਾਂਜੀ, ਧਾਰਾਂ ਵੀ ਮਾਰ ਕੇ ਦੇ।
ਸੋ ਵੀਰੋ ਦੇਖੋ ਬਾਈ ਐਂ ਬਹਿ ਗਿਆ, ਕੋ ਕੋਈ ਬੱਚਾ ਨਹੀਂ ਛੱਡਿਆ, ਕੋਈ ਨਿਆਣਾ ਨਹੀਂ ਪਾਇਆ।
ਬੱਚਾ ਵੀ ਨਹੀਂ ਛੱਡਿਆ ਵੀਰੇ, ਆਹ ਦੇਖ ਲਓ ਤੁਹਾਡੇ ਸਾਹਮਣੇ,
ਤੇ ਤੁਹਾਨੂੰ ਐਂ ਧਾਰਾ ਮਾਰ ਕੇ ਦਿਖਾਉਂਦੇ ਆਪਾਂ।
ਕੁਛ ਨਹੀਂ ਕਰਿਆ।
ਤੇ ਚੋਣ ਦੇਖੋ ਇਹਦਾ ਕਿਆ ਬਾਤ ਆ। ਆਹ ਦੇਖੋ ਸਵਰਸੀਵਾਲ ਵਰਗਾ ਚੋਣ, ਪਲੂਣ ਪਹਿਲਾ ਸੂਆ ਤੇ ਰਾਜੀ ਪਲੀ ਪੁਲੀ ਵੀ ਕਾਹਦੀ ਹੈ, ਕਿਆ ਬਾਤ ਆ, ਆਂਤੀ ਕੋਈ ਨਹੀਂ। ਤੇ ਸਾਹੀਵਾਲ ਤੋਂ ਵਿੱਚ ਵੀ ਡਰਦੇ ਰਹਿੰਦੇ ਹੈਗੇ, ਇਹ ਤੋਂ ਡਰਨ ਵਾਲਾ ਕੋਈ ਚੱਕਰ ਹੀ ਨਹੀਂ ਜਮਾ। ਇਹਦਾ ਜਿਵੇਂ ਕਹਿੰਦੇ ਝੋਨਾ ਕਣਕ ਐਮਐਸਪੀ ਪੱਕਾ ਹੈਗਾ ਵੀ ਇਸੇ ਭਾਅ ਵਿਕਣੀ ਵਿਕਣੀ ਆ ਜਮਾ, ਉਹ ਚੀਜ਼ ਆ ਜਮਾ। ਜਦੋਂ ਠੰਡੀ ਆ ਤਾਂ ਇਹ ਆਪੇ ਵਿਕਣੀ ਆ, ਕੋਈ ਬੱਚਾ ਨਹੀਂ ਲਾਇਆ।
ਬੱਚਾ ਲਾਇਆ ਵੀਰੇ ਆਪਾਂ,
ਤੇ ਹਲੇ ਦਾ ਜਦੋਂ ਚਵਾਈਆਂ ਹੋ ਗਈਆਂ ਇਹਦੀਆਂ ਹਨਾ, ਕਿੰਨਾ ਦੁੱਧ?
ਹੋਰ ਹੀ ਕੁਛ ਬਣ ਜਾਣਾ ਨੇ। ਇਹ ਵੀਹ ਲੀਟਰ ਦੁੱਧ ਦੇਊਗੀ ਪਹਿਲਣ ਬੱਸੀ।
ਵੀਹ ਲੀਟਰ।
ਹਾਂ, ਇਹ ਮੇਰੀ ਗਰੰਟੀ ਹੈ, ਇੱਕ ਥਾਪੜ ਕੇ ਕਹਿਣਾ ਬਈ ਇਹ ਗੱਲ।
ਸੋ ਵੀਹ ਲੀਟਰ ਦੁੱਧ ਦੇ ਦੂ ਤੇ ਦੋ ਚੈੱਕ ਵਰਗਾ, ਤੇ ਜਦੋਂ ਜੀ ਕਰਦਾ ਉਦੋਂ ਜੋੜੋ ਜਮਾ।
ਹਾਂ ਹਾਂ, ਜਦੋਂ ਮਰਜੀ ਬਾਈ। ਹੁਣ ਦੁਬਾਰੇ ਬਹਿ ਜਾ, ਬੈਠ ਮੁੰਡਿਆ, ਬੈਠ ਮੁੰਡਾ ਇੱਧਰ ਦੀ ਬੈਠ।
ਦੁਬਾਰੇ ਭਾਈ ਹਲ
ਨਾਲੇ ਪਹਿਲਣ ਆ ਬਾਈ ਹਜੇ, ਪਹਿਲਣ ਆ ਹਜੇ ਨਾਲੇ।
ਸੋ ਬੈਠੇ ਪੁੱਠੇ ਪਾਸੇ ਜਮਾ, ਤੋਰੀ ਫਿਰ ਬਾਹਰ ਨੂੰ ਇਹਨੂੰ। ਸੋ ਦੇਖੋ ਠੰਡੀ ਠੁੰਡੀ ਦਾ ਅੰਤੀ ਕੋਈ ਨਹੀਂ।
ਬੱਚੇ ਦਾ ਵੀ
ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਸਾਹੀਵਾਲ ਜਮਾ ਪਿਓਰ ਤੇ ਜਿੰਦ ਜਾਨ ਰਾਜੀ ਪਲੀ ਪੁਲੀ ਵੀ। ਦੁੱਧ ਵੀਹ ਕਿਲੋ ਤੇ ਦੋ ਜਮਾ ਠੰਡਾ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਡਿੱਕ ਦੀ ਨਹੀਂ ਪਾਉਣਾ, ਪਾ ਲਿਓ ਸਾਡੇ ਬੱਚੇ ਤੇ ਖੜੂ ਜਾ ਕੇ।
ਛੱਡ ਦੇ, ਛੱਡ ਦੇ, ਛੱਡ ਦੇ, ਜਾਣ ਦੇ ਬੱਚੇ ਤੇ।
ਤੇ ਬਾ ਕੱਲੀ ਜੇਰ ਰਹਿ ਗਈ ਪੈਣ ਵਾਲੀ, ਸੂਈ ਨੂੰ ਅੱਧਾ ਘੰਟਾ ਹੋਇਆ, ਧਾਰਾ ਧੂਰਾ ਆਪਾਂ ਮਾਰ ਕੇ ਦਿਖਾਤੀਆਂ।
ਜੇਰ ਆਪਾਂ ਪਵਾ ਕੇ ਦੇਵਾਂਗੇ ਢਿੱਲੋਂ ਸਾਹਿਬ
ਸੋ ਜੇਰ ਵਗੈਰਾ ਤੁਹਾਨੂੰ ਪਈ ਵੀ ਮਿਲੂ ਜਮਾ। ਥਣ ਦੇਖੋ ਕਾਹਦਾ ਕਿਆ ਪਤਾ, ਚਰਖੇ ਦੀ ਪੂਣੀ ਵਰਗਾ ਥਣ ਆ ਜਮਾ। ਤੇ ਰੇਟ ਇਹਦਾ ਫੋਨ ਤੇ ਵੀ।
ਫੋਨ ਤੇ ਵੀਰੇ, ਜਾਇਜ਼, ਬਿਲਕੁਲ ਜਾਇਜ਼।
ਤਿੰਨ ਨੰਬਰ ਤੇ ਗਰਲੈਂਡੋ ਦੇਖੀ ਜਾਂਦੇ ਆਪਾਂ, ਕਿਹੜਾ ਸੂਆ ਸੁੰਦੀ ਆ?
ਹਾਂਜੀ ਵੀਰੇ, ਇਹ ਦੂਜਾ ਸੂਆ ਬਾਈ ਜੀ।
ਦੂਜਾ ਸੂਆ।
ਹਾਂਜੀ, ਇਹ ਹਫ਼ਤਾ ਕੁ ਲੈ ਜਾਓ ਜੀ।
ਕੈ ਕੁ ਦਿਨ ਕੱਢ ਜੂਗੀ ਅਜੇ? ਹਫ਼ਤਾ ਕੁ ਸੂਣ ਚ ਬਾਕੀ ਪਿਆ। ਕਿੰਨਾ ਕੁ ਦੁੱਧ ਮੰਨ ਕੇ ਚੱਲੀ ਆਪਾਂ ਇਹਦਾ?
ਇਹਦਾ ਬਾਈ ਕਿਲੋ ਦੁੱਧ ਦਿੱਤਾ ਹੋਇਆ ਵੀਰੇ।
ਬਾਈ ਕਿਲੋ ਪਲੂਣ ਦਾ।
ਹਾਂਜੀ, ਪੱਚੀ ਪੱਚੀ ਕਿਲੋ ਦੁੱਧ ਆਰਾਮ ਨਾਲ ਦੇ, ਬਾਈ ਪਲੱਸ ਦੇਊ ਦੂ ਤੋੜ ਦੇ।
ਤੇ ਐਤਕੀ ਅੰਦਾਜ਼ਾ ਇਹ ਲਈ ਮੰਨ ਕੇ ਚੱਲੇ ਵੀ ਬਾਈ ਤੋਂ ਪਾਰ ਵਾਲੇ ਤਾਂ ਹੈਗਾ। ਠੀਕ ਹੈ। ਤੇ ਚੀਪਾ ਚੂਪਾ ਥਣਾ ਦੀ ਓਕੇ ਕੱਢ ਜੂ ਹਜੇ ਹਫ਼ਤਾ ਖੰਡ ਹਨਾ।
ਇੱਕ ਨੰਬਰ ਵੀਰੇ, ਗਾਰੰਟੀ ਹੋਊ ਆਪਣੀ, ਹਫ਼ਤਾ ਕੱਢ ਦੂ ਵੀਰੇ।
ਤੇ ਬਾਕੀ ਦੁੱਧ ਇਹਦਾ ਵੀ ਕ੍ਰਾਸ ਪੈ ਗਈ ਗਰਲੈਂਡੋ ਚ, ਦੁੱਧ ਇਹ ਵੀ
ਵੀਰੇ ਆਪਣੇ ਕੋਲੇ ਚਾਰ ਗਾਵਾਂ ਨੇ, ਦੇਖੋ ਅੱਜ ਜਿਹੜੀਆਂ ਦਿਖਾਉਣੀਆਂ ਨੇ, ਚਾਰੇ ਗਾਵਾਂ ਗਾੜੇ ਦੁੱਧ ਵਾਲੀਆਂ ਨੇ, ਗਰਮੀ ਦੇ ਸੀਜ਼ਨ ਵਾਲੀਆਂ, ਫਰਿੱਜ ਹੀ ਨੇ ਇਹ।
ਠੀਕ ਹੈ, ਜਾਇਜ਼ ਗੱਲ ਆ।
ਹਾਂ, ਜਦੋਂ ਮਰਜ਼ੀ ਚੋਲੋ।
ਪਰ ਜਿਵੇਂ ਹੁਣ ਕੁੜਤਾ ਪਜਾਮਾ ਤੇ ਲੋਅਰ ਸ਼ਰਟ ਚੱਲਦੀ ਉਹ ਜਿਹਾ ਬਸ, ਜਾਇਜ਼ ਗੱਲ ਆ ਜਮਾ।
ਹਾਂ, ਉਹੀ ਚੀਜ਼ ਆ ਬਈ ਇਹ ਬਸ।
ਤੇ ਐਚ ਐਫ ਦੇ ਕੰਮ ਹੁਣ ਘੱਟ ਕਰਦੇ ਹਨਾ।
ਨਹੀਂ ਨਹੀਂ, ਐਚ ਐਫ ਦਾ ਆਪਾਂ ਕਰਦੇ ਨਹੀਂ ਵੀਰੇ ਹੁਣ, ਗਰਮੀ ਗਰਮੀ ਨਹੀਂ ਕਰਦੇ।
ਠੀਕ ਹੈ,
ਸਿਆਲ ਚ ਐਚ ਐਫ ਹੁੰਦੀਆਂ ਨੇ, ਗਰਮੀ ਦੇ ਵਿੱਚ ਕ੍ਰਾਸ ਬਰੀਡ ਵੀਰੇ।
ਜਾਇਜ਼ ਗੱਲ ਆ ਜਮਾ। ਤੇ ਲੇਵਾ ਲੂਵਾ ਦੇਖੋ ਪੁੱਤਾਂ ਇਹਦੇ ਕਿਆ ਬਾਤ ਆ, ਪੂਰੀ ਸਾਫ ਸੁਥਰੀ ਰਾਜੀ ਸਮੀ ਪਲੀ ਪੁਲੀ ਵੀ ਬਹੁਤ ਜ਼ਿਆਦੇ ਆ। ਤੇ ਹਫ਼ਤਾ ਕੁ ਸੂਣ ਚ ਬਾਕੀ ਆ। ਤੇ ਲੇਵਾ ਦੇਖੋ ਜਮਾ, ਹਲਦਾ ਘੂਟ ਭਰਿਆ ਜਾਂਦਾ ਲੇਵੇ ਚ, ਠੰਡੀ ਇੰਨੀ ਆਂਤੀ ਕੋਈ ਨਹੀਂ ਇਹਦਾ, ਕਿਆ ਬਾਤ ਆ।
ਹਾਂ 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 ਵੀਰੇ,
ਤੇ ਅੱਗੇ ਚਾਰ ਨੰਬਰ ਤੇ ਆਪਾਂ ਗਰਲੈਂਡੋ ਫੇਰ ਦੇਖੀ ਜਾਂਦੇ ਆ, ਗਰਲੈਂਡੋ ਦੇ ਅੰਗ 'ਚ ਹਨਾ।
ਹਾਂਜੀ ਵੀਰੇ, ਹਾਂਜੀ।
ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜਾ ਸੂਆ ਵੀਰੇ, ਇਹ ਲੈ ਲੂ ਹਫ਼ਤਾ ਕੁ ਵੀਰੇ, ਹਜੇ ਲੱਫਦੀ ਲੁੱਫਦੀ ਚੰਗੀ ਆ।
ਕੈ ਕੁ ਦਿਨ ਲੈਂਦੀ ਆ? ਹਫ਼ਤਾ ਬਾਕੀ।
ਹਾਂ, ਦੁੱਧ ਵੀਰੇ ਦਾ ਅਠਾਰਾਂ ਕਿਲੋ ਦਿੱਤਾ ਹੋਇਆ ਆਪਣੇ, ਵੀਹ ਪਲੱਸ ਦਊ ਵੀਰੇ।
ਕਿੰਨਾ ਕੁ ਦੁੱਧ ਪਲੂਣ ਦਾ ਸੀ ਇਹਦਾ? ਐਤਕੀ ਵੀਹ ਦਾ ਅੰਦਾਜ਼ਾ ਹੈ, ਵੀਹ ਮੰਨ ਕੇ ਲੈ ਲੈ ਬੰਦਾ।
ਹਾਂ, ਵੀਹ ਮੰਨ ਕੇ ਲੈ ਲੈ, ਵੀਹ ਪਲੱਸ ਦਊ ਵੀਰੇ। ਇੱਥੇ ਇੱਥੇ ਆਉਣਾ ਲੇਵਾ ਢਿੱਲੋਂ ਸਾਹਿਬ ਇਹਦਾ, ਹਜੇ ਹੋਗਾ ਹਜੇ ਇੱਥੇ ਲੇਵਾ ਆਉਣਾ ਇਹਦਾ।
ਤੇ ਠੰਡੀ ਠੰਡੀ ਦਾ ਅੰਤੀ ਕੋਈ ਨਹੀਂ ਹਨਾ। ਠੀਕ ਹੈ।
ਆਹ ਦੇਖੋ ਕਿੰਨੀ ਲੱਫਦੀ ਆ ਨਾ, ਚੌੜਾ ਵੀ ਇੰਨਾ ਕਰੂ ਜੀ।
ਤੇ ਜਿਵੇਂ ਮਰਜ਼ੀ ਹੱਥ ਫੇਰੀ ਚੱਲੋ ਹਨਾ, ਜਾਇਜ਼ ਗੱਲ ਆ ਜਮਾ। ਤੇ ਹਫ਼ਤੇ ਤੋਂ ਇੱਕ ਦਿਨ ਉੱਪਰ ਲੈ ਜੂ ਹਨਾ,
ਹਾਂ, ਹਫਤਾ ਲਾ ਲਓ, ਦਸ ਦਿਨ ਲਾ ਲਓ ਵੀਰੇ,
ਤੋਰੀ ਬਾਹਰ ਨੂੰ ਇਹਨੂੰ ਫਿਰ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਪੂਰੀ ਸਾਫ ਸੁਥਰੀ ਰਾਜੀ ਸਮੀ ਪਲੀ ਵੀ ਗਰਲੈਂਡੋ ਚ ਆ ਗਈ। ਵੀਹ ਕਿਲੋ ਦੁੱਧ ਮੰਨ ਕੇ ਲੈ ਲਿਓ ਤੇ
ਵੀਹ ਤੋਂ ਪਲੱਸ ਦੇਊ ਵੀਰੇ। ਜੇ ਮੇਰੇ ਕੋਲੇ ਹੁੰਦੀ ਮੈਂ ਵੀਹ ਬਾਈ ਪਹਿਲਾਂ ਥੱਲੋਂ ਹੀ ਕੱਢ ਲੈਂਦਾ ਇਹਦੇ ਥੱਲੋਂ।
ਜਾਇਜ਼ ਗੱਲ ਆ। ਤੇ ਬਾਕੀ ਠੰਡੀ ਠੁੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਹਨਾ।
ਬਾਹਲੀ ਠੰਡੀ ਆਈ, ਛਿੱਟੀ ਰੱਸਾ ਛਿੱਟ, ਰੱਸਾ ਛਿੱਟ, ਪਰਾਂ ਹੋ ਜਾ। ਪਾਣੀ ਤੇ ਲੱਗ ਜਾਣ ਲੱਗ ਜਾਣ ਪਾਣੀ ਲੱਗ ਜਾਣ।
ਸਵਾਹ ਦੇਖੋ ਜਮਾ, ਆਹ ਚੀਜ਼ ਹੈ ਜਮਾ, ਕਿਆ ਪਤਾ ਬਰਫ਼ ਦੀ ਸਿੱਲੀ ਦੀ।
ਐਦੂ ਦਾ ਬਈ ਰੱਬ ਦਾ ਨਾਮ ਫਿਰ।
ਇਹ ਤੂੰ ਕਹਾਂ ਡੋਲੂ ਜਾ ਕੇ ਡੇਅਰੀ ਚੋਂ ਲੈ ਆਓ ਬਸ, ਉਹ ਫੋਨ ਨਾ ਲਾਇਓ ਬਸ।
ਹਾਂ, ਫੇਰ ਡੰਗਰ ਨਾਲ ਲਓ ਜੀ ਜਿਹਨੇ
ਜਿਹੜੇ ਕਹਿੰਦੇ ਵੀ ਠੰਡੀ ਸੀਲ ਲੈਣੀ ਹੈ ਜੀ, ਆਹ ਨਾ ਠੰਡੀ ਲੈਤੀ ਗਈ ਤੇ ਦੁੱਧ ਡੇਅਰੀ ਚੋਂ ਲੈ ਲਓ, ਪੈੜ ਕੇ ਲੈ ਕੇ ਘਰੇ ਰੱਖ ਲਓ ਬਸ।
ਫੇਰ ਕਿਤੋਂ ਵਧੀਆ ਨਹੀਂ ਮਿਲਦੀ ਕਿਤੋਂ।
ਤੇ ਇੰਨੀ ਠੰਡੀ ਤੁਹਾਨੂੰ ਦਿਖਾਤੀ ਇੱਥੇ।
ਮੂਹਰੇ ਕੋਈ ਬੰਦਾ ਨਹੀਂ, ਕੁਛ ਨਹੀਂ।
ਤੇ ਨੰਬਰ ਬੋਲ ਜੀ ਬਾਈ ਦੁਬਾਰੇ ਆਪਣਾ।
ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਉਨਾਨਵੇਂ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ ਵੀਰੇ, ਹਾਂਜੀ, ਇਹੀ ਕੁਛ ਚੱਲੂ ਵੀਰੇ।
ਗਰਮੀ ਗਰਮੀ ਇਹੋ ਜਿਹਾ ਕੁਝ ਚੱਲੂ, ਜਦੋਂ ਮਰਜ਼ੀ ਕੋਈ ਆ ਜਾਏ।
ਬਾਕੀ ਆਪਣੇ ਕੋਲੇ ਕੋਈ ਐ ਨਹੀਂ ਕੋਈ ਲੱਖ ਮੰਗਣਾ, ਨੱਬੇ ਮੰਗਣਾ, ਆਪਣੇ ਕੋਲੇ ਸਾਰਾ ਪੈਂਹਠ ਸੱਤਰ ਵਾਲਾ ਹੀ ਮਾਲ ਆ ਵੀਰੇ।
ਹਾਂ, ਪੈਂਹਠ ਸੱਤਰ ਦਾ ਪੜਤਾ।
ਹਾਂ
ਸੋ ਘਰੇਲੂ ਦੁੱਧ ਪੀਣ ਦਾ ਮਤਲਬ। ਤੇ ਠੰਡੀ ਦੇਖੋ, ਕਿਆ ਬਾਤ ਆ, ਬਰਫ ਵੀਹ ਮੰਨ ਕੇ ਲੈ।
ਹਾਂ ਹਾਂ, ਵੀਹ ਲੀਟਰ ਤੋਂ ਪਲੱਸ ਵਾਲੀਆਂ ਗਾਵਾਂ ਨੇ ਵੀਰੇ, ਵੀਹ ਵੀਹ ਲੀਟਰ ਸਾਰੀਆਂ ਦਾ ਮੰਨ ਕੇ ਚਾਹੇ ਲੈ ਲੈ ਕੋਈ ਬੰਦਾ।
ਸੋ ਕਾਫੀ ਨਗ ਦਿਖਾਤੇ। ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਉਨਾਨਵੇਂ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ।